ਇੱਕ ਦੁਨੀਆ ਬਾਹਰ ਹੈ, ਇੱਕ ਦੁਨੀਆ ਅੰਦਰ ਹੈ। ਇੱਕ ਦੁਨੀਆ ਇੱਕ ਦੁਨੀਆ ਅੰਦਰ ਹੈ।
ਬਾਹਰ ਹੈ,
ਜਿਹੜਾ ਇਹਨੂੰ ਸਮਝ ਗਿਆ,
ਇਹਨੂੰ ਸਮਝ ਗਿਆ,
ਉਹ ਜਿਹੜਾ ਇਹਨੂੰ ਸਮਝ ਗਿਆ,
ਇਹਨੂੰ ਸਮਝ ਗਿਆ।
ਇੱਕ ਦੁਨੀਆ ਬਾਹਰ ਹੈ, ਇੱਕ ਦੁਨੀਆ ਅੰਦਰ ਹੈ। ਤੇ ਜਿਹੜਾ ਇਹਨੂੰ ਸਮਝ ਗਿਆ, ਜਦੋਂ ਰੱਬ ਨੇ ਬੰਦਾ ਬਣਾਇਆ ਨਾ, ਸੁਣਿਓ ਮਾੜਾ ਜਿਹਾ, ਜਦੋਂ ਰੱਬ ਨੇ ਬੰਦਾ ਬਣਾਇਆ, ਬੰਦਾ ਬਣਾਉਣ ਤੋਂ ਬਾਅਦ ਫਿਰ ਤੁਸੀਂ ਬੰਦੇ ਨਹੀਂ ਬਣੇ। ਕਿਉਂ ਬੋਲੀ ਜਾਂਦੇ ਹੋ? ਜ਼ੋਰ ਮੇਰਾ ਲੱਗ ਰਿਹਾ, ਗਾ ਮੈਂ ਰਿਹਾ, ਤੁਸੀਂ ਫ੍ਰੀ ਚ ਬੋਲੀ ਜਾਂਦੇ ਹੋ। ਸੁਣੋ ਬਹਿ ਕੇ। ਕਮਲ ਸਾਹਿਬ, ਗਲਤ ਕਹਿ ਰਿਹਾ ਮੈਂ? ਜਦੋਂ ਬੰਦਾ ਬਣਾਇਆ ਤੇ ਬੰਦੇ ਦਾ ਜੀ ਨਹੀਂ ਲੱਗਾ, ਬੰਦੇ ਦਾ ਜੀ ਨਹੀਂ ਲੱਗਾ, ਉਦਾਸ ਹੋ ਕੇ ਇੱਕ ਕੋਨੇ 'ਚ ਪਿਆ। ਰੱਬ ਕਹਿੰਦਾ, ਓਏ ਭਲਿਆ ਲੋਕਾ, ਦਿਲ ਨਹੀਂ ਲੱਗਦਾ? ਕਹਿੰਦਾ, ਨਹੀਂ ਜੀ, ਦਿਲ ਨਹੀਂ ਲੱਗਦਾ। ਕਹਿੰਦੇ, ਚੱਲ ਜੇ ਦਿਲ ਨਹੀਂ ਲੱਗਦਾ, ਆ ਜਾ ਲੁਕਣ ਮੀਚੀ ਖੇਡੀਏ, ਤੂੰ ਲੁਕ, ਮੈਂ ਤੈਨੂੰ ਲੱਭਦਾ। ਤੇ ਬੰਦਾ ਅੱਖਾਂ ਬੰਦ ਕਰਕੇ ਉੱਥੇ ਹੀ ਖੜਾ ਹੋ ਗਿਆ ਤੇ ਰੱਬ ਨੇ ਹੱਥ ਮਾਰ ਕੇ ਕਹਿਤਾ, ਲੱਭ ਲਿਆ। ਰੱਬ ਕਹਿੰਦਾ ਬੰਦੇ ਨੂੰ, ਕਹਿੰਦਾ, ਲੁਕਣ ਮੀਚੀ ਖੇਡੀਏ। ਜਦੋਂ ਬੰਦਾ ਬਣਾਇਆ, ਕਹਿੰਦਾ, ਲੁਕਣ ਮੀਚੀ ਖੇਡੀਏ, ਤੇਰਾ ਜੀ ਨਹੀਂ ਲੱਗਦਾ? ਕਹਿੰਦਾ, ਨਹੀਂ। ਆ ਜਾ ਲੁਕਣ ਮੀਚੀ ਖੇਡੀਏ, ਜੀ ਲੱਗ ਜੂਗਾ। ਕੀ ਹੋਇਆ? ਬੰਦੇ ਨੂੰ ਕਿਹਾ, ਤੂੰ ਲੁਕ, ਅੱਖਾਂ ਬੰਦ ਕਰਕੇ ਲੁਕ ਗਿਆ, ਰੱਬ ਨੇ ਲੱਭ ਲਿਆ। ਰੱਬ ਕਹਿੰਦਾ, ਲੈ ਹੁਣ ਮੈਂ ਲੁਕਦਾ, ਤੂੰ ਲੱਭੀਂ। ਰੱਬ ਸੋਚਣ ਲੱਗ ਗਿਆ ਵੀ ਕਿੱਥੇ ਲੁਕੀਏ, ਕੋਈ ਜਗ੍ਹਾ ਤਾਂ ਲੱਭ ਨਹੀਂ ਰਹੀ। ਬੰਦੇ ਦੇ ਵਿੱਚ ਜਾ ਕੇ ਬਹਿ ਗਿਆ ਵੀ ਲੱਭ ਲੂਗਾ। ਸਾਰੀ ਉਮਰ ਹੋ ਗਈ, ਬੰਦਾ ਰੱਬ ਨੂੰ ਲੱਭੀ ਜਾਂਦਾ, ਲੱਭ ਹੀ ਨਹੀਂ ਰਿਹਾ। ਤੇ ਜੇ ਲੱਭਣ ਲੱਗ ਗਿਆ ਤੇ ਫਿਰ ਕੋਲੋਂ ਐ ਲੰਘ ਜਾਂਦਾ ਵੀ ਇਹ ਕਿਹੜਾ ਰੱਬ ਹੋਊਗਾ। ਦੱਸਾਂ ਕਿੱਥੇ ਰੱਬ? ਜਦੋਂ 9 ਮਹੀਨੇ ਕੁੱਖ 'ਚ ਤੂੰ ਰਿਹਾ ਤੇ ਤੈਨੂੰ ਮਾਂ ਨੇ ਰੱਖਿਆ, ਰੱਬ ਨੇ ਨਹੀਂ। ਤੇਰੇ ਲਈ ਖੁਸ਼ੀਆਂ ਦਾ ਗਲਾ ਘੋਟਿਆ ਮਾਂ ਨੇ, ਰੱਬ ਨੇ ਨਹੀਂ। ਤੈਨੂੰ ਤੱਤੀ ਵਾ ਤੱਕ ਨਹੀਂ ਲੱਗਣ ਦਿੱਤੀ 9 ਮਹੀਨੇ ਮਾਂ ਨੇ, ਰੱਬ ਨੇ ਨਹੀਂ। ਤੇਰੇ ਲਈ 252 ਹੱਡੀਆਂ ਦਾ ਟੁੱਟਣ ਜਿੰਨਾ ਦੁੱਖ ਮਾਂ ਨੇ ਸਹਿਣ ਕੀਤਾ, ਰੱਬ ਨੇ ਨਹੀਂ। ਤੇਰਾ 5-4 ਸਾਲ ਮਲ ਮੂਤਰ ਮਾਂ ਨੇ ਸਾਫ਼ ਕੀਤਾ, ਰੱਬ ਨੇ ਨਹੀਂ। ਤੈਨੂੰ ਗਿੱਲੀ ਥਾਂ ਤੋਂ ਸੁੱਕੀ ਥਾਂ ਮਾਂ ਨੇ ਪਾਇਆ, ਰੱਬ ਨੇ ਨਹੀਂ। ਤੈਨੂੰ ਪੜ੍ਹਨ ਲਈ ਪਹਿਲਾ ਕਦਮ ਮਾਂ ਨੇ ਦੱਸਿਆ, ਰੱਬ ਨੇ ਨਹੀਂ। ਤੈਨੂੰ ਮਾਂ ਬੋਲੀ ਦਾ ਪਹਿਲਾ ਅੱਖਰ ਮਾਂ ਨੇ ਪੜ੍ਹਾਇਆ, ਰੱਬ ਨੇ ਨਹੀਂ। ਤੇਰੇ ਪੋਤਿਆਂ ਦੀ, ਤੇਰੇ ਰਹਿਣ ਸਹਿਣ ਦੀ, ਨਹੁੰ ਦੀ, ਉਹਨਾਂ ਦੀ ਜਿਹੜੀ ਸੋਚਣੀ ਹੈ, ਉਹ ਮਾਂ ਨੇ ਸੋਚੀ ਹੈ, ਰੱਬ ਨੇ ਨਹੀਂ। ਤੇ ਫਿਰ ਤੂੰ ਕਿੱਦਾਂ ਕਹਿ ਸਕਦਾ ਵੀ ਮਾਂ ਤੋਂ ਉੱਪਰ ਰੱਬ ਹੋ ਸਕਦਾ? ਦੱਸੀਂ ਮੈਨੂੰ ਜਰਾ।
ਭਲਿਆ ਲੋਕਾ, ਦੋ ਅੱਖਰਾਂ ਦਾ ਰੱਬ ਤੇ ਰੱਬ ਨੇ ਦੋ ਅੱਖਰਾਂ ਦੀ ਮਾਂ ਬਣਾਈ ਹੈ। ਵਿਤਕਰਾ ਨਹੀਂ ਕੀਤਾ। ਉਹਨੇ ਕਿਹਾ ਕਿ ਮੈਂ ਆਪਣੇ ਰੂਪ ਨੂੰ ਇੱਕ ਹੋਰ ਜਗ੍ਹਾ ਤੇ ਰੱਖ ਰਿਹਾ, ਉਹ ਹੈ ਮਾਂ। ਰਾਰਾ ਬੱਬਾ ਮਾਂ ਤੇ ਮੰਮੇ ਦੇ ਪਿੱਛੇ ਕੰਨਾ ਤੇ ਬਣ ਜਾਂਦਾ ਮਾਂ। ਦੋ ਅੱਖਰਾਂ ਦਾ ਰੱਬ ਤੇ ਦੋ ਅੱਖਰਾਂ ਦੀ ਮਾਂ। ਤੇ ਲੋਕ ਅੱਜ ਕੱਲ੍ਹ ਮਾਵਾਂ ਨੂੰ ਪਤਾ ਕੀ ਕਹਿੰਦੇ ਅੱਜ ਦੇ ਮੁੰਡੇ? ਕਹਿੰਦਾ, "ਤੈਨੂੰ ਕੀ ਪਤਾ, ਤੂੰ ਤੇ ਕਮਲੀ ਆ।" ਅੱਜ ਦੇ ਨੌਜਵਾਨ ਕਹਿੰਦੇ ਆ ਵੀ ਬਾਪੂ ਤੈਨੂੰ ਕੀ ਪਤਾ ਯਾਰ, ਤੂੰ ਤੇ ਪੁਰਾਣੀਆਂ ਗੱਲਾਂ ਕਰਦਾ। ਤੂੰ ਨਵੀਂ ਜਨਰੇਸ਼ਨ ਹੈ, ਤੈਨੂੰ ਤਾਂ ਲੱਗਦਾ ਕਿ ਬਾਪੂ ਪੁਰਾਣੀਆਂ ਗੱਲਾਂ ਕਰਦਾ, ਪਰ ਜਿਹੜੇ ਰਾਹਾਂ ਤੋਂ ਤੂੰ ਲੰਘ ਕੇ ਆਇਆ ਨਾ, ਬਾਪੂ ਹੋਰੀਂ ਮਿੱਟੀ ਫਰੋਲ ਕੇ ਆ ਗਿਆ ਉੱਥੋਂ। ਇਹ ਭੁੱਲ ਜਾਈਂ ਵੀ ਬਾਪੂ ਨੂੰ ਕੁਝ ਨਹੀਂ ਪਤਾ। ਤੂੰ ਰਾਤ ਨੂੰ ਜਿਹੜਾ ਵੀ ਕਾਰਾ ਕਰਕੇ ਆਉਣਾ, ਤੇਰੀ ਪੈੜ ਦੇਖ ਕੇ ਦੱਸ ਦਿੰਦਾ ਬਾਪੂ ਮੇਰਾ ਪੁੱਤ ਕਿੱਥੋਂ ਆਇਆ। ਤੇ ਪੁੱਤ ਸੋਚਦਾ ਬਾਪੂ ਨੂੰ ਪਤਾ ਹੀ ਨਹੀਂ। ਤੇ ਏਦਾਂ ਧੀ ਹੈ, ਧੀ ਸੋਚਦੀ ਮੇਰੀ ਮਾਂ ਨੂੰ ਪਤਾ ਨਹੀਂ, ਮੇਰੇ ਪਿਓ ਨੂੰ ਪਤਾ ਨਹੀਂ। ਕੱਲੀ ਕੱਲੀ ਗੱਲ ਦੀ ਸਮਝ ਹੁੰਦੀ ਹੈ, ਪਰ ਇਹ ਆਪਣੀ ਇੱਜ਼ਤ ਦੇ ਮਾਰੇ ਕੋਈ ਨਹੀਂ ਬੋਲਦਾ ਬਾਬਾ ਜੀ। ਇਸ ਕਰਕੇ ਮਾਂ ਪਿਓ ਦੀ ਕਦਰ ਕਰੋ, ਰੱਬ ਆਪੇ ਹੀ ਸਮਝ ਆ ਜਾਊਗਾ ਰੱਬ ਕਿੱਥੇ ਹੈ। ਮਾਂ ਦੇ ਪੈਰਾਂ ਥੱਲੇ ਜੰਨਤ ਹੈ ਤੇ ਜੰਨਤ ਦਾ ਦਰਵਾਜ਼ਾ ਪਿਓ ਹੈ। ਜੇ ਮਾਂ ਰਾਜੀ ਕਰ ਲਈ, ਜੰਨਤ ਤੇ ਲਿਖੀ ਜਾਊਗੀ ਕਿਸਮਤ 'ਚ, ਪਰ ਦਰਵਾਜ਼ਾ ਨਹੀਂ ਖੋਲ੍ਹਣਾ। ਜੇ ਕੱਲਾ ਪਿਓ ਰਾਜੀ ਕਰ ਲਿਆ, ਦਰਵਾਜ਼ਾ ਤੇ ਖੁੱਲ੍ਹ ਜੂਗਾ, ਪਰ ਜੰਨਤ 'ਚ ਹਨੇਰਾ ਹਨੇਰਾ ਨਜ਼ਰ ਆਊਗਾ। ਇਸ ਕਰਕੇ ਦੋਵੇਂ ਰਾਜੀ ਕਰ ਲਓ, ਰਾਹ ਵੀ ਚੰਗਾ ਹੋ ਜੂਗਾ ਤੇ ਦਰਵਾਜ਼ਾ ਵੀ ਖੁੱਲ੍ਹ ਜੂਗਾ। ਤੁਹਾਨੂੰ ਕੀ ਲੱਗਦਾ ਹੈ? ਤੁਹਾਨੂੰ ਕੀ ਲੱਗਦਾ ਹੈ ਕਿ ਗੁਰੂ ਸਾਹਿਬ ਦੇ ਚਾਰੇ ਸਾਹਿਬਜ਼ਾਦੇ ਕੋਈ ਐਂ ਸ਼ਹੀਦੀਆਂ ਪਾ ਗਏ? ਨਹੀਂ, ਉਹਨਾਂ ਨੇ ਆਪਣੇ ਮਾਂ ਪਿਓ ਰਾਜੀ ਕੀਤੇ ਹੈ। ਜੇ ਉਹਨੇ ਕਿਹਾ ਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਜੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਜਾਓ ਜੰਗ ਦੇ ਮੈਦਾਨ 'ਚ ਉਤਰ ਜਾਓ, ਤੇ ਅਗਲਿਆਂ ਨੇ ਪਰਤ ਕੇ ਜਵਾਬ ਨਹੀਂ ਦਿੱਤਾ, ਸ਼ਹੀਦ ਹੋ ਗਏ ਨੇ। ਤੇ ਜਿਹਨੇ ਪਿਓ ਰਾਜੀ ਕਰ ਲਿਆ, ਮਾਂ ਰਾਜੀ ਕਰ ਲਈ, ਦਾਦਾ ਰਾਜੀ ਕਰ ਲਿਆ, ਦਾਦੀ ਰਾਜੀ ਕਰ ਲਈ, ਤੇ ਅੱਜ ਕੁੱਲ ਦੁਨੀਆ 'ਚ ਡੰਕਾ ਵੱਜਦਾ ਉਹਨਾਂ ਦੇ ਨਾਂ ਦਾ। ਤੇ ਯਾਦ ਰੱਖਿਓ, ਅਕਬਰ ਵਰਗੇ ਦੁਨੀਆ ਜਿੱਤਣ ਆਏ ਸੀ, ਸਿਕੰਦਰ ਵਰਗੇ ਦੁਨੀਆ ਜਿੱਤਣ ਆਏ ਸੀ। ਜੇ ਭਰਾ ਭਰਾ ਦੇ ਨਾਲ ਨਹੀਂ ਨਾ ਖੜਦਾ ਤੇ ਫਿਰ ਦੁਨੀਆ ਜਿੱਤਣ ਦੇ ਸੁਪਨੇ ਭੁੱਲ ਜਾਓ। ਯਾਦ ਰੱਖਿਓ, ਅੱਜ ਭਰਾ ਭਰਾ ਦਾ ਵੈਰੀ ਹੋ ਗਿਆ। ਆਹ ਮੁੰਡੇ ਨੂੰ ਪੁੱਛ ਕੇ ਵੇਖੋ, ਪਰਸੋਂ ਦੀ ਜਲੰਧਰ ਦੀ ਗੱਲ ਹੈ। ਓਏ ਹਾਸੀ ਖੇਡੇ ਕਰਦੇ ਕਰਦੇ ਭਰਾ ਮਾਰ ਕੇ ਬਹਿ ਗਿਆ, ਸਗਾ ਭਰਾ, ਸਗਾ ਭਰਾ। ਉਹਦਾ ਨਿੱਕਾ ਜਿਹਾ ਬੱਚਾ, ਉਹਦੇ ਕੇਸ ਖੁੱਲ੍ਹੇ ਹੋਏ, ਉਹਦੀ ਜੂੜੀ ਖੁੱਲ੍ਹੀ ਹੈ ਤੇ ਗਲੀਆਂ 'ਚ ਆਵਾਜ਼ਾਂ ਮਾਰਦਾ ਫਿਰਦਾ, "ਓਏ ਲੋਕੋ, ਮੇਰਾ ਭਰਾ, ਮੇਰਾ ਪਿਓ ਮਾਰਤਾ, ਮੇਰਾ ਪਿਓ ਮਾਰਤਾ।" ਤੇ ਜਦੋਂ ਭਰਾ ਨੇ ਆਪਣੇ ਭਰਾ ਦੀ ਲਾਸ਼ ਵੇਖੀ ਤੇ ਉੱਥੇ ਹੀ ਦਿਮਾਗ ਹਿੱਲ ਗਿਆ। ਉਹਨੂੰ ਸਮਝ ਨਹੀਂ ਆ ਰਹੀ, ਉਹਨੂੰ ਪੁਲਿਸ ਲੈ ਗਈ ਫੜ ਕੇ। ਉਜੜ ਗਿਆ ਨਾ ਦੋ ਘਰ। ਰੌਲਾ ਕੀ ਹੈ? ਗਿਆਨ ਅਧੂਰਾ ਹੈ। ਕਹਿੰਦਾ ਰੱਬ ਨਾ ਕਿਸੇ ਦੇ ਮੁੱਕ ਮਾਰਦਾ, ਨਾ ਲੱਤ ਮਾਰਦਾ, ਜਦੋਂ ਮਾਰਦਾ ਬੰਦੇ ਦੀ ਮੱਤ ਮਾਰਦਾ। ਇਸ ਕਰਕੇ ਰੱਬ ਵਾਲੇ ਹੋ ਜਾਓ, ਗੁਰੂ ਵਾਲੇ ਹੋ ਜਾਓ, ਜ਼ਿੰਦਗੀ 'ਚ ਕਮੀ ਨਹੀਂ ਰਹਿਣੀ। ਜੀ ਹਜ਼ੂਰ।
ਠੀਕ ਹੋ? ਤੁਹਾਡੇ ਚੋਂ ਹਰਿਆਣੇ ਤੋਂ ਵੀ ਹੈਗਾ ਕੋਈ? ਹਰਿਆਣੇ ਵਾਲਾ ਨਹੀਂ ਹੈਗਾ? ਹਰਿਆਣੇ ਵਾਲੇ ਨਹੀਂ ਹੈਗੇ? ਮੈਂ ਸਰ ਜੀ ਤੁਹਾਡੇ ਆਰਮੀਆਂ ਦੇ ਇਹਨਾਂ ਬੱਚਿਆਂ 'ਚ ਇੱਕ ਗਲਤੀ ਕੱਢ ਸਕਦਾ, ਕੱਢ ਦਾਂ? ਕਹਿੰਦਾ ਅਸੀਂ ਹਰਿਆਣੇ ਵਾਲੇ ਨਹੀਂ ਹੈਗੇ। ਜਦੋਂ ਤੁਸੀਂ ਬਾਰਡਰ ਤੇ ਖੜ੍ਹੇ ਹੋ, ਤੁਸੀਂ ਹਰਿਆਣੇ ਵਾਲੇ ਵੀ ਹੋ, ਤੁਸੀਂ ਉੱਤਰਾਖੰਡ ਵਾਲੇ ਵੀ ਹੋ, ਤੁਸੀਂ ਪੰਜਾਬ ਵਾਲੇ ਵੀ ਹੋ, ਤੁਸੀਂ ਪੂਰੇ ਹਿੰਦੁਸਤਾਨ ਵਾਲੇ ਹੋ। ਤੁਸੀਂ ਇਹ ਨਹੀਂ ਕਹਿਣਾ ਵੀ ਅਸੀਂ ਹਰਿਆਣੇ ਵਾਲੇ ਨਹੀਂ ਹੈਗੇ। ਜਦੋਂ ਤੁਸੀਂ ਬਾਰਡਰ ਤੇ ਖੜ੍ਹੇ ਹੋ ਮਹਾਰਾਜ, ਤੁਸੀਂ ਸਾਰੇ ਹਿੰਦੁਸਤਾਨ ਵਾਲੇ ਹੋ, ਨਕਸ਼ੇ ਦੇ ਜਿੰਨੇ ਵੀ ਆਉਂਦੇ ਤੁਸੀਂ ਸਾਰੇ ਹੀ ਹੋ। ਅੱਜ ਤੋਂ ਬਾਅਦ ਨਹੀਂ ਕਹਿਣਾ ਅਸੀਂ ਹਰਿਆਣੇ ਵਾਲੇ ਨਹੀਂ ਹੈਗੇ। ਠੋਕੋ ਤਾੜੀ ਇਹਨਾਂ ਦੇ ਨਾਂ ਤੇ। ਆਓ ਹੁਣ ਆਪਾਂ ਫੋਟੋ ਕਰਾ ਲਈਏ। ਆ ਜਾਓ, ਆ ਜਾਓ ਸਰ, ਆ ਜਾਓ। ਲੈ ਵੀ ਮੁੰਡਿਆ, ਇਹ ਕਲਿੱਪ ਪੈਣੀ ਚਾਹੀਦੀ ਹੈ ਆਰਮੀ ਵਾਲਿਆਂ ਦੇ ਨਾਂ ਤੇ। ਇਹ ਆਰਮੀ ਨਾ ਨਾ ਹੁੰਦੀ, ਮੈਂ ਇੱਕ ਵਾਰੀ ਫਿਰ ਕਹਿ ਦਿੰਦਾ, ਹਿੰਦੁਸਤਾਨ ਹਿੰਦੁਸਤਾਨ ਨਹੀਂ ਸੀ। ਅਸੀਂ ਸਮੇਂ ਦੀਆਂ ਸਰਕਾਰਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਜਿਹੜੇ ਬਾਰਡਰ ਤੇ ਖੜ੍ਹੇ ਆ, ਇਹਨਾਂ ਦੇ ਆਫੀਸਰ, ਉਸ ਤੋਂ ਵੀ ਵੱਡੇ ਆਫੀਸਰ, ਕਰਨਲ, ਜਨਰਲ, ਜਿੰਨੇ ਵੀ ਹੁੰਦੇ ਆ, ਸਾਰਿਆਂ ਨੂੰ ਨਮਸਕਾਰ ਬਾਬਾ ਜੀ ਤੁਹਾਡੇ ਚਰਨਾਂ 'ਚ। ਜਿਉਂਦੇ ਵਸਦੇ ਰਹੋ। ਆਓ, ਜੈ ਹੋ ਮਹਾਰਾਜ, ਜੈ ਮਾਤਾ ਦੀ। तूने मुझे बुलाया शेरां वालिए, मैं आया, मैं आया शेरां वालिए, शेरां वालिए, ओ जोतां वालिए, मेहरां वालिए, ओ भागां वालिए, ओ ਉੱਚੇ ਪਹਾੜਾਂ ਵਾਲੀਏ। तूने मुझे बुलाया शेरां वालिए, मैं आया, मैं आया जोतां वालिए। तूने मुझे बुलाया शेरां वालिए, मैं आया, मैं आया जोतां वालिए। ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ। ਮੇਰੇ ਸੋਹਣਿਆ ਸੱਜਣਾ ਵੇ, ਹੋ ਤੇਰੇ ਬਿਨ ਨਹੀਂ ਕੋਈ ਸਾਡਾ।
ਮੇਰੇ ਸੋਹਣਿਆ ਸੱਜਣਾ ਵੇ, ਤੇਰੇ ਬਿਨ ਨਹੀਂ ਕੋਈ ਸਾਡਾ।
ਮੇਰੇ ਸੋਹਣਿਆ ਸੱਜਣਾ ਵੇ, ਹੋ ਤੇਰੇ ਬਿਨ ਨਹੀਂ ਕੋਈ ਸਾਡਾ।
ਮੇਰੇ ਸੋਹਣਿਆ ਸੱਜਣਾ ਵੇ, ਤੇਰੇ ਬਿਨ ਨਹੀਂ ਕੋਈ ਸਾਡਾ।
ਆ ਰੋਗ ਹਿਜਰ ਦਾ ਲਾ ਗਿਓ, ਰੋਗ ਹਿਜਰ ਦਾ ਲਾ ਕੇ ਸਾਨੂੰ ਦੁੱਖ ਦੇ ਗਿਓ ਡਾਢਾ। ਓ ਮੇਰੇ ਸੋਹਣਿਆ ਸੱਜਣਾ ਵੇ, ਓ ਤੇਰੇ ਬਿਨ ਨਹੀਂ ਕੋਈ ਮੇਰੇ ਸੋਹਣਿਆ ਸੱਜਣਾ ਵੇ,
ਸਾਡਾ। ਤੇਰੇ ਬਿਨ ਨਹੀਂ ਕੋਈ ਸਾਡਾ।
ਓ ਮੇਰੇ ਸੋਹਣਿਆ ਸੱਜਣਾ ਵੇ, ਓ ਤੇਰੇ ਬਿਨ ਨਹੀਂ ਕੋਈ ਸਾਡਾ।
ਇੱਕ ਤਾੜੀ ਮਾਰੋ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਦੇ ਨਾਂ ਤੇ। ਜਦੋਂ ਸਾਡੇ ਪੰਜਾਬ